ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ ਤੇਤੀਵਾਂ ਦਿਨ ਆ ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਆ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਸਾਡੇ ਸੀਨੀਅਰ ਲੀਡਰਾਂ ਦੀ ਅਗਵਾਈ 'ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ, ਉਹਨਾਂ 'ਚ ਅਮਰਜੀਤ ਸਿੰਘ ਜੀ ਮੋੜੀ, ਲੌਂਗੋਵਾਲ ਸਾਹਿਬ, ਮਨਜੀਤ ਰਾਏ ਜੀ, ਮਲਕੀਅਤ ਸਿੰਘ ਜੀ, ਹੋਰ ਸਾਰੇ ਆਗੂ ਵਿੱਚ ਹੋਣਗੇ, ਅਗਵਾਈ 'ਚ ਅੱਗੇ ਚੱਲੂਗੀ। ਇਹ ਸ਼ੰਭੂ ਬਾਰਡਰ ਤੋਂ ਬਨੂੜ, ਬਨੂੜ ਤੋਂ ਡੈਡੀ, ਡੈਡੀ ਤੋਂ ਲਾਂਡਰਾ, ਲਾਂਡਰਾ ਤੋਂ ਗੁਰਦੁਆਰਾ ਸੁਹਾਨਾ ਸਾਹਿਬ, ਇਹ ਤੋਂ ਗਾਂਹ ਬਾਈ ਦੀਆਂ ਲਾਈਟਾਂ ਵਾਲਾ ਚੌਂਕ, ਮਨੇ ਮਾਜਰਾ ਚੌਂਕ, ਪੰਚਕੂਲਾ, ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ। ਤੋ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਉਹ ਆਪਣਾ ਸ਼ੰਭੂ ਬਾਰਡਰ ਤੋਂ ਲੈ ਕੇ ਇੱਧਰ ਰੂਟ ਦੇ ਵਿੱਚ ਪੂਰਾ ਆਵੇ। ਇਸੇ ਤਰੀਕੇ ਨਾਲ ਜਿਹੜੀ ਖਨੌਰੀ ਬਾਰਡਰ ਤੋਂ ਯਾਤਰਾ ਸ਼ੁਰੂ ਹੋ ਕੇ ਹਰਿਆਣੇ ਦੇ ਵਿੱਚ ਇੰਟਰ ਕਰਨੀ ਆ, ਉਧਰ ਵੀ ਸਾਰੀ ਪ੍ਰੈਸ ਜ਼ਰੂਰ ਪਹੁੰਚੇ। ਦੇਖੋ, ਸਾਡਾ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਅਸੀਂ ਉਹ ਗੱਲਾਂ ਲੋਕਾਂ ਦੇ ਕੋਲ ਤਾਂ ਲੈ ਕੇ ਜਾਵਾਂਗੇ ਵੀ ਸਾਡਾ ਕੀ ਕਸੂਰ ਸੀ, ਸਾਡੇ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਕੀ ਕਸੂਰ ਸੀ, ਉਹਨੂੰ ਕਿਉਂ ਗੋਲੀ ਮਾਰੀ ਗਈ? ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰਨਾ ਗੁਨਾਹ ਸੀ, ਜਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣਾ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ, ਖਨੌਰੀ ਗੋਲੀ ਕਾਂਡ ਦਾ ਹੁਣ ਤੇ ਲਖੀਮਪੁਰ ਕਾਂਡ ਦਾ ਇਨਸਾਫ ਮੰਗਣਾ ਇਹ ਹੁਣ ਗੁਨਾਹ ਹੈਗਾ? ਸੋ ਇਸ ਕਰਕੇ ਸਰਕਾਰ ਜੇਕਰ ਉੱਥੇ ਜ਼ਬਰਦਸਤੀ ਰੋਕਦੀ ਆ, ਆਪਾਂ ਅਗਲੇ ਬੰਨਿਓ ਟਕਰਾਅ ਪੈਦਾ ਨਹੀਂ ਕਰਨਾ ਹੈਗਾ। ਅਸੀਂ ਦੇਸ਼ ਦੁਨੀਆ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਆਪਣੇ ਵੱਲੋਂ ਪੀਸਫੁਲੀ ਢੰਗ ਨਾਲ ਅਸੀਂ ਜਾਵਾਂਗੇ, ਜੇ ਸਰਕਾਰ ਰੋਕੂਗੀ ਉੱਥੇ ਸਟੇ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ। ਤੋ ਇਸ ਕਰਕੇ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਅੱਜ ਦੇ ਪ੍ਰੋਗਰਾਮ ਤੇ ਪੂਰਾ ਸਹਿਯੋਗ ਕਰੋ। ਧੰਨਵਾਦ। ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ ਤੇਤੀਵਾਂ ਦਿਨ ਆ ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਆ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਸਾਡੇ ਸੀਨੀਅਰ ਲੀਡਰਾਂ ਦੀ ਅਗਵਾਈ 'ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ, ਉਹਨਾਂ 'ਚ ਅਮਰਜੀਤ ਸਿੰਘ ਜੀ ਮੋਹੜੀ, ਲੌਂਗੋਵਾਲ ਸਾਹਿਬ, ਮਨਜੀਤ ਰਾਏ ਜੀ, ਮਲਕੀਅਤ ਸਿੰਘ ਜੀ, ਹੋਰ ਸਾਰੇ ਆਗੂ ਵਿੱਚ ਹੋਣਗੇ, ਅਗਵਾਈ 'ਚ ਅੱਗੇ ਚੱਲੂਗੀ। ਇਹ ਸ਼ੰਭੂ ਬਾਰਡਰ ਤੋਂ ਬਨੂੜ, ਬਨੂੜ ਤੋਂ ਡੈਡੀ, ਡੈਡੀ ਤੋਂ ਲਾਂਡਰਾ, ਲਾਂਡਰਾ ਤੋਂ ਗੁਰਦੁਆਰਾ ਸੁਹਾਨਾ ਸਾਹਿਬ, ਇਹ ਤੋਂ ਗਾਂਹ ਬਾਈ ਦੀਆਂ ਲਾਈਟਾਂ ਵਾਲਾ ਚੌਂਕ, ਮਨੇ ਮਾਜਰਾ ਚੌਂਕ, ਪੰਚਕੂਲਾ, ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ। ਸੋ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਉਹ ਆਪਣਾ ਸ਼ੰਭੂ ਬਾਰਡਰ ਤੋਂ ਲੈ ਕੇ ਇਧਰ ਰੂਟ ਦੇ ਵਿੱਚ ਪੂਰਾ ਆਵੇ। ਇਸੇ ਤਰੀਕੇ ਨਾਲ ਜਿਹੜੀ ਖਨੌਰੀ ਬਾਰਡਰ ਤੋਂ ਯਾਤਰਾ ਸ਼ੁਰੂ ਹੋ ਕੇ ਹਰਿਆਣੇ ਦੇ ਵਿੱਚ ਇੰਟਰ ਕਰਨੀ ਆ, ਉਧਰ ਵੀ ਸਾਰੀ ਪ੍ਰੈਸ ਜ਼ਰੂਰ ਪਹੁੰਚੇ। ਦੇਖੋ, ਸਾਡਾ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਅਸੀਂ ਉਹ ਗੱਲਾਂ ਲੋਕਾਂ ਦੇ ਕੋਲ ਤਾਂ ਲੈ ਕੇ ਜਾਵਾਂਗੇ ਵੀ ਸਾਡਾ ਕੀ ਕਸੂਰ ਸੀ, ਸਾਡੇ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਕੀ ਕਸੂਰ ਸੀ, ਉਹਨੂੰ ਕਿਉਂ ਗੋਲੀ ਮਾਰੀ ਗਈ, ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰਨਾ ਗੁਨਾਹ ਸੀ, ਜਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣਾ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ, ਖਨੌਰੀ ਗੋਲੀ ਕਾਂਡ ਦਾ ਹੁਣ ਤੇ ਲਖੀਮਪੁਰ ਕਾਂਡ ਦਾ ਇਨਸਾਫ ਮੰਗਣਾ, ਇਹ ਹੁਣ ਗੁਨਾਹ ਹੈਗਾ। ਸੋ ਇਸ ਕਰਕੇ ਸਰਕਾਰ ਜੇਕਰ ਉੱਥੇ ਜ਼ਬਰਦਸਤੀ ਰੋਕਦੀ ਆ, ਆਪਾਂ ਅਗਲੇ ਬੰਨਿਓ ਟਕਰਾਅ ਪੈਦਾ ਨਹੀਂ ਕਰਨਾ ਹੈਗਾ। ਅਸੀਂ ਦੇਸ਼ ਦੁਨੀਆ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਆਪਣੇ ਵੱਲੋਂ ਪੀਸਫੁਲੀ ਢੰਗ ਨਾਲ ਅਸੀਂ ਜਾਵਾਂਗੇ, ਜੇ ਸਰਕਾਰ ਰੋਕੂਗੀ ਉੱਥੇ ਸਟੇ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ। ਤੋ ਇਸ ਕਰਕੇ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਅੱਜ ਦੇ ਪ੍ਰੋਗਰਾਮ ਤੇ ਪੂਰਾ ਸਹਿਯੋਗ ਕਰੋ। ਧੰਨਵਾਦ। ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ ਤੇਤੀਵਾਂ ਦਿਨ ਆ ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਆ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਸਾਡੇ ਸੀਨੀਅਰ ਲੀਡਰਾਂ ਦੀ ਅਗਵਾਈ 'ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ, ਉਹਨਾਂ 'ਚ ਅਮਰਜੀਤ ਸਿੰਘ ਜੀ ਮੋਹੜੀ, ਲੌਂਗੋਵਾਲ ਸਾਹਿਬ, ਮਨਜੀਤ ਰਾਏ ਜੀ, ਮਲਕੀਅਤ ਸਿੰਘ ਜੀ, ਹੋਰ ਸਾਰੇ ਆਗੂ ਵਿੱਚ ਹੋਣਗੇ, ਅਗਵਾਈ 'ਚ ਅੱਗੇ ਚੱਲੂਗੀ। ਇਹ ਸ਼ੰਭੂ ਬਾਰਡਰ ਤੋਂ ਬਨੂੜ, ਬਨੂੜ ਤੋਂ ਡੈਡੀ, ਡੈਡੀ ਤੋਂ ਲਾਂਡਰਾ, ਲਾਂਡਰਾ ਤੋਂ ਗੁਰਦੁਆਰਾ ਸੁਹਾਨਾ ਸਾਹਿਬ, ਇਹ ਤੋਂ ਗਾਂਹ ਬਾਈ ਦੀਆਂ ਲਾਈਟਾਂ ਵਾਲਾ ਚੌਂਕ, ਮਨੇ ਮਾਜਰਾ ਚੌਂਕ, ਪੰਚਕੂਲਾ, ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ। ਸੋ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਉਹ ਆਪਣਾ ਸ਼ੰਭੂ ਬਾਰਡਰ ਤੋਂ ਲੈ ਕੇ ਇਧਰ ਰੂਟ ਦੇ ਵਿੱਚ ਪੂਰਾ ਆਵੇ। ਇਸੇ ਤਰੀਕੇ ਨਾਲ ਜਿਹੜੀ ਖਨੌਰੀ ਬਾਰਡਰ ਤੋਂ ਯਾਤਰਾ ਸ਼ੁਰੂ ਹੋ ਕੇ ਹਰਿਆਣੇ ਦੇ ਵਿੱਚ ਇੰਟਰ ਕਰਨੀ ਆ, ਉਧਰ ਵੀ ਸਾਰੀ ਪ੍ਰੈਸ ਜ਼ਰੂਰ ਪਹੁੰਚੇ। ਦੇਖੋ, ਸਾਡਾ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਅਸੀਂ ਉਹ ਗੱਲਾਂ ਲੋਕਾਂ ਦੇ ਕੋਲ ਤਾਂ ਲੈ ਕੇ ਜਾਵਾਂਗੇ ਵੀ ਸਾਡਾ ਕੀ ਕਸੂਰ ਸੀ, ਸਾਡੇ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਕੀ ਕਸੂਰ ਸੀ, ਉਹਨੂੰ ਕਿਉਂ ਗੋਲੀ ਮਾਰੀ ਗਈ? ਕਿ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਕਰਨਾ ਗੁਨਾਹ ਸੀ, ਜਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣਾ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਲੈਣੇ, ਖਨੌਰੀ ਗੋਲੀ ਕਾਂਡ ਦਾ ਹੁਣ ਤੇ ਲਖੀਮਪੁਰ ਕਾਂਡ ਦਾ ਇਨਸਾਫ ਮੰਗਣਾ ਇਹ ਹੁਣ ਗੁਨਾਹ ਹੈਗਾ? ਸੋ ਇਸ ਕਰਕੇ ਸਰਕਾਰ ਜੇਕਰ ਉੱਥੇ ਜ਼ਬਰਦਸਤੀ ਰੋਕਦੀ ਆ, ਆਪਾਂ ਅਗਲੇ ਬੰਨਿਓ ਟਕਰਾਅ ਪੈਦਾ ਨਹੀਂ ਕਰਨਾ ਹੈਗਾ। ਅਸੀਂ ਦੇਸ਼ ਦੁਨੀਆ ਨੂੰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਆਪਣੇ ਵੱਲੋਂ ਪੀਸਫੁਲੀ ਢੰਗ ਨਾਲ ਅਸੀਂ ਜਾਵਾਂਗੇ, ਜੇ ਸਰਕਾਰ ਰੋਕੂਗੀ ਉੱਥੇ ਸਟੇ ਕਰਕੇ ਅਗਲੀ ਰਣਨੀਤੀ ਤੈਅ ਕਰਾਂਗੇ। ਤੋ ਇਸ ਕਰਕੇ ਸਾਰੀ ਪ੍ਰੈਸ ਨੂੰ ਬੇਨਤੀ ਆ ਵੀ ਅੱਜ ਦੇ ਪ੍ਰੋਗਰਾਮ ਤੇ ਪੂਰਾ ਸਹਿਯੋਗ ਕਰੋ। ਧੰਨਵਾਦ। ਦੋਵਾਂ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਅੰਦੋਲਨ ਦਾ ਅੱਜ ਤੇਤੀਵਾਂ ਦਿਨ ਆ ਔਰ ਅੱਜ ਇੱਥੋਂ ਜਿਹੜਾ ਸ਼ਹੀਦ ਸ਼ੁਭਕਰਨ ਸਿੰਘ ਜੀ ਆ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਜਿਹੜੀ ਆ ਉਹ ਸ਼ੁਰੂ ਹੋਣੀ ਆ। ਇਹ ਲਗਭਗ ਗਿਆਰਾਂ ਤੋਂ ਬਾਰਾਂ ਵਜੇ ਸਾਡੇ ਸੀਨੀਅਰ ਲੀਡਰਾਂ ਦੀ ਅਗਵਾਈ 'ਚ ਜਿਹੜੀ ਆ ਉਹ ਹਰਿਆਣੇ ਵੱਲ ਨੂੰ, ਉਹਨਾਂ 'ਚ ਅਮਰਜੀਤ ਸਿੰਘ ਜੀ ਮੋਹੜੀ, ਲੌਂਗੋਵਾਲ ਸਾਹਿਬ, ਮਨਜੀਤ ਰਾਏ ਜੀ, ਮਲਕੀਅਤ ਸਿੰਘ ਜੀ, ਹੋਰ ਸਾਰੇ ਆਗੂ ਵਿੱਚ ਹੋਣਗੇ, ਅਗਵਾਈ 'ਚ ਅੱਗੇ ਚੱਲੂਗੀ। ਇਹ ਸ਼ੰਭੂ ਬਾਰਡਰ ਤੋਂ ਬਨੂੜ, ਬਨੂੜ ਤੋਂ ਡੈਡੀ, ਡੈਡੀ ਤੋਂ ਲਾਂਡਰਾ, ਲਾਂਡਰਾ ਤੋਂ ਗੁਰਦੁਆਰਾ ਸੁਹਾਨਾ ਸਾਹਿਬ, ਇਹ ਤੋਂ ਗਾਂਹ ਬਾਈ ਦੀਆਂ ਲਾਈਟਾਂ ਵਾਲਾ ਚੌਂਕ, ਮਨੇ ਮਾਜਰਾ ਚੌਂਕ, ਪੰਚਕੂਲਾ, ਸਕੇਤੜੀ ਪਿੰਡ ਆ ਜਿੱਥੇ ਰਾਤ ਆਪਾਂ ਸਟੇ ਕਰਾਂਗੇ। ਤੋ ਸਾਰੀ ਪ੍ਰੈਸ ਨੂੰ ਬੇਨਤੀ ਆ।